ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। punjab ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਔਰ punjab ਦੇ ਅੰਦਰ ਜਿਹੜਾ ਗੈਂਗਸਟਰ ਸੀ, ਜਿਹੜਾ ਗੈਂਗਸਟਰਵਾਦ ਸੀ punjab ਦੇ ਅੰਦਰ, ਜਿਹੜਾ punjab ਦੀ ਕ੍ਰਿਮੀਨਲ ਮਾਹੌਲ ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਨੇ ਬਣਾਇਆ ਸੀਗਾ, ਉਹਦੇ ਖਿਲਾਫ ਪਹਿਲੇ ਤਿੰਨਾਂ ਮਹੀਨਿਆਂ 'ਚ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਗਿਆ। ਗੈਂਗਸਟਰ ਕੋਈ ਵੀ ਕੋਈ ਵੀ ਜਿੰਨੇ ਵੀ ਵੱਡੇ ਵੱਡੇ ਗੈਂਗਸਟਰ ਨੇ, ਉਹ ਵੀਹ ਸੌ ਬਾਈ ਤੋਂ ਬਾਅਦ ਜਾਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਕਦੇ ਪੈਦਾ ਨਹੀਂ ਹੋਏ। ਸਾਰਿਆਂ ਦਾ ਇਤਿਹਾਸ, ਜਿੰਨੇ ਗੈਂਗਸਟਰ ਨੇਗੇ, ਉਹਨਾਂ ਦਾ ਇਤਿਹਾਸ ਵੀਹ ਸੌ ਸਤਾਰਾਂ ਦਾ ਪਹਿਲਾਂ ਦਾ ਗਾ। ਚਾਹੇ ਉਹਨਾਂ ਦੇ ਪਰਚਿਆਂ ਦੀ ਗੱਲ ਕਰ ਲਈਏ, ਚਾਹੇ ਉਹਨਾਂ ਦੇ ਮਰਡਰਾਂ ਦੀ ਗੱਲ ਕਰ ਲਈਏ। ਉਹਨਾਂ ਨੂੰ ਪ੍ਰੋਟੈਕਸ਼ਨ ਕਿਹਨੇ ਦਿੱਤੀ punjab ਦੇ ਅੰਦਰ? punjab ਦਾ ਬੱਚਾ ਬੱਚਾ ਜਾਣਦਾਗਾ ਕਿ punjab ਦੇ ਅੰਦਰ ਗੈਂਗਸਟਰਵਾਦ ਨੂੰ ਸਭ ਤੋਂ ਪਹਿਲੀ ਵਾਰ ਅਕਾਲੀ ਦਲ, ਬੀਜੇਪੀ ਨੇ ਪਾਲਿਆ। ਉਹਨਾਂ ਦਾ ਸਹਾਰਾ ਲੈ ਕੇ ਆਪਣੇ ਆਪੋਜੀਟ ਦੇ ਲੋਕਾਂ ਦੇ ਖਿਲਾਫ ਲੜਾਈਆਂ ਕਰਾਉਂਦੇ ਰਹੇ, ਉਹਨਾਂ ਦੇ ਮਰਡਰ ਕਰਾਉਂਦੇ ਰਹੇ। ਇਹ ਸਾਰਾ punjab ਜਾਣਦਾਗਾ। punjab ਜਾਣਦਾਗਾ ਕਿ ਕਿਸ ਤਰ੍ਹਾਂ ਇੱਕ ਬੇਟੀ ਦੇ ਸਾਹਮਣੇ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ, ਉਸ ਸਮੇਂ ਗੋਲੀ ਮਾਰ ਕੇ ਉਹਦੇ ਪਿਤਾ ਨੂੰ ਮਾਰ ਦਿੱਤਾ ਗਿਆ ਸੀ। ਇਹ punjab ਜਾਣਦਾਗਾ। ਇਸ ਤਰ੍ਹਾਂ ਇਤਿਹਾਸ ਜਿਹੜਾਗਾ, ਉਹ ਅਕਾਲੀ ਦਲ ਦੀ ਸਰਕਾਰ ਦੇ ਸਮੇਂ, ਕਾਂਗਰਸ ਦੀ ਸਰਕਾਰ ਦੇ ਸਮੇਂ ਰਚਿਆ ਗਿਆ। punjab ਜਾਣਦਾਗਾ ਕਿ ਮੁਖਤਿਆਰ ਅੰਸਾਰੀ ਵਰਗੇ ਖਤਰਨਾਕ ਅਪਰਾਧੀਆਂ ਨੂੰ ਰੋਪੜ ਦੀ ਜੇਲ੍ਹ 'ਚ ਇੱਕ ਸਿੰਪਲ ਜਿਹੇ ਕੇਸ 'ਚ ਲਿਆ ਕੇ ਬੰਦ ਕੀਤਾ ਗਿਆ, ਸਿੰਪਲ ਜਿਹੇ ਕੇਸ 'ਚ ਲਿਆ ਕੇ ਬੰਦ ਕੀਤਾ ਗਿਆ ਔਰ ਉਹਨੂੰ ਯੂਪੀ ਦੀ ਟ੍ਰਾਇਲ ਨਹੀਂ ਹੋਣ ਦਿੱਤਾ ਗਿਆ, ਰੋਕ ਦਿੱਤਾ ਗਿਆ। ਸੋ ਮੇਰਾ ਕਹਿਣ ਦਾ ਭਾਵ, ਕਾਂਗਰਸ ਪਾਰਟੀ ਜਿਹੜੀ ਕਹਿੰਦੀ ਆ ਕਿ punjab ਦੇ ਅੰਦਰ ਮਾਹੌਲ ਖਰਾਬ ਆ, ਮੈਂ ਉਹਨਾਂ ਨੂੰ ਚੈਲੰਜ ਕਰਦਾ ਕਿ ਜਦੋਂ ਤੁਹਾਡਾ ਰਾਜ ਸੀਗਾ, ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ punjab ਦੇ ਅੰਦਰ, ਉਦੋਂ ਸਭ ਤੋਂ ਵੱਧ ਗੈਂਗਸਟਰ ਜਿਹੜੇ ਨੇ ਉਹ ਕਾਂਗਰਸੀਆਂ ਨੇ ਪਾਲੇ। ਜਦੋਂ ਅਕਾਲੀ ਦਲ, ਬੀਜੇਪੀ ਦਾ ਰਾਜ ਸੀ, ਉਹਨਾਂ ਨੇ ਸਭ ਤੋਂ ਵੱਧ ਗੈਂਗਸਟਰ ਆਪਦੇ ਸਮੇਂ ਪਾਲੇ। ਪਰ ਲੇਕਿਨ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੇ ਚੁਣ ਚੁਣ ਕੇ ਇੱਕ ਇੱਕ ਗੈਂਗਸਟਰ ਨੂੰ punjab ਤੋਂ ਬਾਹਰ ਕੱਢ ਰਹੇ ਨੇਗੇ, punjab ਦੇ ਜੇਲ੍ਹਾਂ 'ਚ ਡੱਕ ਰਹੇ ਨੇਗੇ। ਲਗਾਤਾਰ ਜਿਹੜੇ ਗੈਂਗਸਟਰ ਨੇ, ਉਹਨਾਂ ਦੇ ਖਿਲਾਫ ਕਾਰਵਾਈਆਂ ਹੋ ਰਹੀਆਂ ਨੇਗੀਆਂ। ਸਾਰੇ ਜਾਣਦੇ ਨੇਗੇ ਕਿ ਬਿਕਰਮ ਮਜੀਠੀਏ ਦੇ ਕਿੰਨਾ ਲੋਕਾਂ ਦੇ ਨਾਲ ਸੰਬੰਧ ਸੀਗੇ। ਸਾਰੇ ਜਾਣਦੇ ਨੇ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਦੇ ਜਿਹੜਾ ਜੱਗੂ ਭਗਵਾਨਪੁਰੀਆ, ਉਹ ਖੁਦ ਕਹਿੰਦਾਗਾ ਕਿ ਮੈਨੂੰ ਗੈਂਗਸਟਰਵਾਦ ਦੀ ਦੁਨੀਆ ਦੇ ਅੰਦਰ ਕਿਹਨੇ ਭੇਜਿਆ? ਰੰਧਾਵਾ ਸਾਹਿਬ ਨੇ ਭੇਜਿਆ। ਸੋ ਸਾਰੇ ਜਾਣਦੇ ਨੇ ਕਿ ਲਾਰੈਂਸ ਬਿਸ਼ਨੋਈ ਕਿੱਥੇ ਆ।
ਲਾਰੈਂਸ ਬਿਸ਼ਨੋਈ ਅੱਜ ਕਿੱਥੇ ਆ? ਉਹ ਗੁਜਰਾਤ ਦੀ ਜੇਲ੍ਹ ਦੇ ਅੰਦਰ ਬੰਦ ਆ। ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਅੰਦਰ ਕੌਣ ਬੰਦ ਆ? ਲਾਰੈਂਸ ਬਿਸ਼ਨੋਈ ਬੰਦ ਆ। ਥ੍ਰੈਟ ਕਾਲਸ ਕਿੱਥੋਂ ਆ ਰਹੀਆਂ ਨੇਗੀਆਂ? ਭਾਰਤੀ ਜਨਤਾ ਪਾਰਟੀ ਦੇ ਰਾਜ ਤੋਂ। ਗੁਜਰਾਤ ਦੇ ਅੰਦਰ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਰਾਜ ਆ ਪਿਛਲੇ ਪੱਚੀ ਤੀਹ ਸਾਲ ਤੋਂ, ਉੱਥੋਂ ਥ੍ਰੈਟ ਕਾਲਸ ਡਿਫਰੈਂਟ ਸਟੇਟਸ ਨੂੰ ਆ ਰਹੀਆਂ ਨੇਗੀਆਂ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪ੍ਰੋਟੈਕਟ ਕਰ ਰਹੀ ਹੈ ਉਹਨਾਂ ਲੋਕਾਂ ਨੂੰ punjab ਦਾ ਮਾਹੌਲ ਖਰਾਬ ਕਰਨ ਦੇ ਲਈ। ਇਹ ਸਾਰੀਆਂ ਰਾਜਨੀਤਿਕ ਪਾਰਟੀਆਂ, ਚਾਹੇ ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਕਾਂਗਰਸ ਪਾਰਟੀ ਹੋਵੇ, ਹਮੇਸ਼ਾ ਹੀ ਇਹਨਾਂ ਨੇ ਗੈਂਗਸਟਰਾਂ ਦਾ ਸਹਾਰਾ ਲੈ ਕੇ ਲੋਕਾਂ ਦੇ ਖਿਲਾਫ ਆਪਣੀਆਂ ਸਿਆਸੀ ਕਿੜਾਂ ਕੱਢੀਆਂ ਨੇਗੀਆਂ। ਲੋਕਾਂ ਦੇ ਖਿਲਾਫ ਉਹਨਾਂ ਦੇ ਬੱਚੇ ਮਰਵਾਏ ਨੇਗੇ, ਉਹਨਾਂ ਨੂੰ ਗੈਂਗਸਟਰਵਾਦ ਵੱਲ ਧੱਕਿਆ ਗਿਆ। ਜੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਆ ਤਾਂ ਸਾਨੂੰ ਨਿਸ਼ਾਨੇ ਤੇ ਲਿਆ ਜਾਂਦਾਗਾ ਕਿ ਅਸੀਂ ਗੈਂਗਸਟਰਵਾਦ ਪਾਲਿਆ। ਗੈਂਗਸਟਰਵਾਦ ਭਾਈ ਤੁਸੀਂ ਪਾਲ ਲਵੇਗੇ, ਅਸੀਂ ਤਾਂ ਲਾਰੈਂਸ ਦੇ ਭਰਾ ਨੂੰ ਲਿਆ ਕੇ punjab 'ਚ ਲਿਆ ਕੇ ਉਹਨੂੰ ਪ੍ਰੋਸੀਕਿਊਟ ਕਰਾਂਗੇ, ਉਹਦੇ ਖਿਲਾਫ ਮੁਕੱਦਮਾ ਚਲਾਵਾਂਗੇ, ਉਹਨੂੰ ਬਣਦੀ ਸਜ਼ਾ ਦਿਵਾਵਾਂਗੇ। ਪੂਰੇ ਕੇਸ ਨੂੰ ਜਿਹੜਾ ਲੜਨ ਦੇ ਲਈ ਅਸੀਂ ਇੱਕ ਵਕੀਲਾਂ ਦੀ ਟੀਮ ਤਿਆਰ ਕੀਤੀ ਆ। ਸੋ ਮੇਰਾ ਕਹਿਣ ਦਾ ਭਾਵ ਆ ਕਿ punjab ਨੂੰ, punjab ਦਾ ਬੱਚਾ ਬੱਚਾ ਗਵਾਹ ਗਾ ਕਿ punjab ਨੂੰ ਗੈਂਗਸਟਰਵਾਦ ਵੱਲ ਅਕਾਲੀ ਦਲ ਬੀਜੇਪੀ ਲੈ ਕੇ ਗਿਆ ਔਰ ਗੈਂਗਸਟਰਾਂ ਦੀ ਪੁਸ਼ਤ ਪਨਾਹੀ, ਉਹਨਾਂ ਦੀ ਅਗਵਾਈ ਕਾਂਗਰਸ ਪਾਰਟੀ ਨੇ ਕੀਤੀ। ਪਰ ਲੇਕਿਨ ਅੱਜ punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਸੀਂ ਚੁਣ ਚੁਣ ਕੇ ਜਿਹੜੇ ਗੈਂਗਸਟਰ ਨੇ ਉਹਨਾਂ ਦਾ ਖਾਤਮਾ ਕਰ ਰਹੇ ਹਾਂ, ਉਹਨਾਂ ਨੂੰ ਜਿਹੜਾ ਹੈਗਾ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈਆਂ ਹੋ ਰਹੀਆਂ ਨੇਗੀਆਂ। ਜੇ ਮੈਂ ਵੀਹ ਸੌ ਬਾਈ 'ਚ ਗੱਲ ਕਰਾਂ, ਜਿਹੜਾ ਐਂਟੀ ਗੈਂਗਸਟਰ ਜਾਂ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਲੋਕ ਸੀਗੇ, ਦੋ ਹਜ਼ਾਰ ਬਾਈ 'ਚ ਚੌਦਾਂ ਐਫ ਆਈ ਆਰ ਹੋਈਆਂ, ਤੇਈ 'ਚ ਪਚਵੰਜਾ ਹੋਈਆਂ, ਹੁਣ ਤੱਕ ਟੋਟਲ ਤਿੰਨ ਸੌ ਦਸ ਐਫ ਆਈ ਆਰਾਂ ਜਿਹੜੇ ਨਾਮੀ ਗੈਂਗਸਟਰ ਨੇ, ਜਿਨ੍ਹਾਂ ਦੇ ਕਿਸੇ ਨਾ ਕਿਸੇ ਦੇ ਖਿਲਾਫ ਕੋਈ ਗੋਲੀ ਚਲਾਈ ਆ ਜਾਂ ਕੋਈ ਇੰਜਰਡ ਕੀਤਾ ਜਾਂ ਕਿਸੇ ਨੂੰ ਮਾਰਿਆ ਗਾ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈਆਂ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦੇ ਵਿੱਚ ਤਿੰਨ ਸਾਡੇ punjab ਪੁਲਿਸ ਦੇ ਨੌਜਵਾਨ ਜਿਹੜੇ ਉਹ ਵੀ ਸ਼ਹੀਦ ਹੋਏ ਨੇਗੇ। ਪਰ ਲੇਕਿਨ ਮੈਂ ਬਾਰ-ਬਾਰ ਕਹਿ ਰਿਹਾ ਕਿ ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਹੁਣ ਤੱਕ ਜਿਹੜੇ ਰੈਡੀਕਲਸ ਨੇ, ਜਿਹੜੇ ਇਹ ਲੋਕ ਨੇਗੇ, ਇਹਨਾਂ ਤੋਂ ਹੁਣ ਤੱਕ ਚਾਰ ਸੌ ਚੁਤਾਲੀ ਦੇ ਕਰੀਬ ਜਿਹੜੇ ਨੇਗੇ ਉਹ ਅਸੀਂ ਉਹਨਾਂ ਨੂੰ ਅਰੈਸਟ ਕੀਤਾਗਾ, ਜੇਲ੍ਹਾਂ 'ਚ ਭੇਜਿਆਗਾ ਔਰ ਇਹਨਾਂ ਤੋਂ ਰਿਵਾਲਵਰ, ਪਿਸਟਲ ਜਿਹੜੀ ਗੱਲ ਕਰੀਏ ਪੰਜ ਸੌ ਗਿਆਰਾਂ ਦੇ ਕਰੀਬ ਉਹ ਵੀ ਰਿਕਵਰ ਹੋਏ ਨੇਗੇ, ਤਰਤਾਲੀ ਦੇ ਕਰੀਬ ਰਾਈਫਲਸ ਜਿਹੜੀਆਂ ਰਿਕਵਰ ਹੋਈਆਂ ਨੇਗੀਆਂ। ਸੋ ਇਹ ਇਹਦਾ ਕਹਿਣ ਦਾ ਭਾਵ ਆ ਕਿ punjab ਦੇ ਅੰਦਰੋਂ ਗੈਂਗਸਟਰਵਾਦ ਦਾ ਜਿਉਂ-ਜਿਉਂ ਸਫਾਇਆ ਹੋ ਰਿਹਾ, ਤਿਉਂ-ਤਿਉਂ ਤੇ ਅਕਾਲੀ ਦਲ, ਕਾਂਗਰਸ ਔਰ ਭਾਰਤੀ ਜਨਤਾ ਪਾਰਟੀ ਚੀਕਾਂ ਮਾਰ ਰਹੀ ਹੈ, ਕਿਉਂਕਿ ਇਹ ਸਾਰੇ ਉਹਨਾਂ ਦੇ ਪ੍ਰੋਟੈਕਟਰ ਨੇਗੇ, ਸਾਰੇ ਬਚਾਉਂਦੇ ਨੇਗੇ। ਜੇ ਅੱਜ ਸਾਬਰਮਤੀ ਦੀ ਗੁਜਰਾਤ ਜੇਲ੍ਹ ਦੇ ਅੰਦਰ ਲਾਰੈਂਸ ਬਿਸ਼ਨੋਈ ਬੰਦ ਆ ਤੇ ਫੋਨ ਕਾਲਸ ਕਿੱਥੋਂ ਆ ਰਹੀਆਂ ਨੇ punjab ਦੇ ਲੋਕਾਂ ਨੂੰ ਜਾਂ haryana ਦੇ ਲੋਕਾਂ ਨੂੰ ਜਾਂ ਦਿੱਲੀ ਦੇ ਲੋਕਾਂ ਨੂੰ?
ਜਾਂ ਰਾਜਸਥਾਨ ਦੇ ਲੋਕਾਂ ਨੂੰ? ਕੌਣ ਕਰ ਰਿਹਾ ਹੈਗਾ? ਇਹਦਾ ਮਤਲਬ ਗੁਜਰਾਤ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਉਹਨੂੰ ਇੱਕ ਸੈਟਅਪ ਬਣਾ ਕੇ ਦਿੱਤਾ ਹੋਇਆ ਕਿ ਤੂੰ ਇੱਥੇ ਬੈਠ, ਬੈਠ ਕੇ ਲੋਕਾਂ ਨੂੰ ਥ੍ਰੈਟ ਦੇ, ਬੈਠ ਕੇ ਲੋਕਾਂ ਦੇ ਨੂੰ ਕਾਲਸ ਕਰ। ਇਹ ਜਿਹੜਾ ਸਿਸਟਮ ਭਾਰਤੀ ਜਨਤਾ ਪਾਰਟੀ ਨੇ ਬਣਾ ਕੇ ਦਿੱਤਾ ਹੋਇਆ ਤਾਂ ਕਿ ਜਿਹੜੀ ਆਪੋਜੀਟ ਲੋਕ ਨੇਗੇ, ਵਿਰੋਧੀ ਪਾਰਟੀਆਂ ਨੇ, ਉਹਨਾਂ ਨੂੰ ਖਤਮ ਕੀਤਾ ਜਾਵੇ, ਉਹਨਾਂ ਦੇ ਸਿਆਸੀ ਲੀਡਰਾਂ ਨੂੰ ਖਤਮ ਕੀਤਾ ਜਾਵੇ ਔਰ ਉਹਨਾਂ ਲੋਕਾਂ ਨੂੰ ਉਹਨਾਂ ਦੇ ਸਟੇਟਾਂ 'ਚ, ਆਪੋਜੀਸ਼ਨ ਪਾਰਟੀ ਦੇ ਸਟੇਟਾਂ ਦੇ ਅੰਦਰ ਲਾਅ ਐਂਡ ਆਰਡਰ the position ਨੂੰ ਖਰਾਬ ਕੀਤਾ ਜਾਵੇ। ਪਰ ਲੇਕਿਨ punjab ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਬਿਲਕੁਲ ਡਟ ਕੇ punjab ਦੇ ਲੋਕਾਂ ਦੀ ਰਾਖੀ ਕਰਾਂਗੇ। ਜਿਹੜਾ ਵੀ ਕੋਈ ਇਸ ਤਰ੍ਹਾਂ ਕਰੂਗਾ, ਲਾਅ ਐਂਡ ਆਰਡਰ ਨੂੰ ਤੋੜਨ ਦੀ ਕੋਸ਼ਿਸ਼ ਕਰੂਗਾ, ਉਹ ਨਿਸ਼ਾਨੇ ਦਾ ਸ਼ਿਕਾਰ ਹੋਊਗਾ। ਉਹਨੂੰ ਕਾਨੂੰਨ ਦੇ ਮੁਤਾਬਕ ਨਿਸ਼ਾਨਾ ਬਣਾਇਆ ਜਾਊਗਾ, ਉਹਨੂੰ ਕਾਨੂੰਨ ਜਿਹੜਾ ਹੈਗਾ ਸਖਤ ਤੋਂ ਸਖਤ ਸਜ਼ਾ ਦੇਊਗਾ।